ਸਤਿ ਸ੍ਰੀ ਅਕਾਲ ਦੋਸਤੋ, ਅੱਜ ਪਹੁੰਚੇ ਆਪਾਂ ਬਾਈ ਗੱਗੀ ਕੋਲੇ, ਗਗਨਦੀਪ ਗੱਗੀ, ਘੱਗਾ ਮੰਡੀ ਵਿਖੇ। ਬਾਈ ਕੋਲੇ ਟਰੈਕਟਰ ਹੁੰਦੇ ਨੇ, ਟਰੈਕਟਰਾਂ ਦਾ ਕੰਮ ਕਰਦਾ ਬਾਈ। ਛੇ ਸੱਤ ਟਰੈਕਟਰ ਹੁੰਦੇ ਨੇ ਹਰ ਟਾਈਮ। ਦਿਖਾਉਣੇ ਤੁਹਾਨੂੰ ਟਰੈਕਟਰ, ਕੱਲੇ ਕੱਲੇ ਟਰੈਕਟਰ ਦੀ ਜਾਣਕਾਰੀ ਦੇਵਾਂਗੇ, ਮਾਡਲ, ਰੇਟ ਦੱਸਾਂਗੇ ਤੁਹਾਨੂੰ। ਸਭ ਤੋਂ ਪਹਿਲਾਂ ਆ ਗਿਆ ਆਪਣੇ ਕੋਲੇ ਅੱਠ ਸੌ ਪਚਵੰਜਾ। ਅੱਠ ਸੌ ਪਚਵੰਜਾ ਟਰੈਕਟਰ ਹੈ, ਪੰਜਾਬ ਨੰਬਰ, ਦੋ ਹਜ਼ਾਰ ਅੱਠ ਮਾਡਲ। ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਛਾਤਰੀ ਲੱਗੀ ਹੋਈ ਹੈ, ਬਿਲਕੁਲ ਸਾਫ਼ ਟਰੈਕਟਰ ਹੈ। ਪੰਜਾਹ ਪੈਸੇ ਟਰੈਕ ਟਾਇਰਾਂ ਦੀ ਕੰਡੀਸ਼ਨ ਹੈ। ਟਰੈਕਟਰ ਦੇਖ ਸਕਦੇ ਹੋ, ਅੱਠ ਸੌ ਪਚਵੰਜਾ, ਦੋ ਹਜ਼ਾਰ ਅੱਠ ਮਾਡਲ। ਡਿਮਾਂਡ ਕਰਦੇ ਨੇ ਬਾਈ ਦੋ ਲੱਖ ਪਝੱਤਰ ਹਜ਼ਾਰ, ਦੋ ਲੱਖ ਪਝੱਤਰ ਹਜ਼ਾਰ ਡਿਮਾਂਡ ਹੈ ਬਾਈਆਂ ਦੀ। ਟਰੈਕਟਰ ਦੇਖ ਸਕਦੇ ਹੋ, ਪੂਰਾ ਸਾਫ਼ ਟਰੈਕਟਰ ਹੈ। ਇਹਦੇ ਨਾਲ ਆ ਗਿਆ ਸੋਨਾਲੀਕਾ ਪੈਂਤੀ ਦਾ, ਸੋਨਾਲੀਕਾ ਪੈਂਤੀ ਡੀ ਆਈ, ਦੋ ਹਜ਼ਾਰ ਨੌ ਮਾਡਲ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ। ਸੱਤਰ ਪਝੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ, ਕਿਤੋਂ ਲੀਕਿੰਗ ਨਹੀਂ ਹੈਗੀ। ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂਗੀ। ਟਰੈਕਟਰ ਦੇਖ ਸਕਦੇ ਹੋ, ਮਾਡਲ ਹੈਗਾ ਟਰੈਕਟਰ ਦੋ ਹਜ਼ਾਰ ਨੌ, ਦੋ ਹਜ਼ਾਰ ਨੌ ਮਾਡਲ। ਡਿਮਾਂਡ ਕਰਦੇ ਨੇ ਬਾਈ ਸਵਾ ਦੋ ਲੱਖ ਰੁਪਈਆ, ਸਵਾ ਦੋ ਲੱਖ ਡਿਮਾਂਡ ਹੈ। ਟਰੈਕਟਰ ਦੇਖ ਸਕਦੇ ਹੋ, ਹਰਿਆਣਾ ਨੰਬਰ ਟਰੈਕਟਰ ਹੈ ਇਹ। ਦੇਖ ਸਕਦੇ ਹੋ, ਪੂਰਾ ਸਾਫ਼ ਟਰੈਕਟਰ ਹੈ। ਡੰਡਾ ਫੱਟੀ, ਛਾਤਰੀ, ਫੁੱਲ ਅਸੈਸਰੀ ਨਾਲ ਮਿਲੂਗੀ। ਅੱਠ ਸੌ ਪਚਵੰਜਾ ਪੈਂਤੀ। ਹਾਂਜੀ, ਇਸ ਤੋਂ ਅੱਗੇ ਆ ਗਿਆ ਆਪਣੇ ਲਵੇ ਸੋਨਾਲੀਕਾ ਸੱਤ ਸੌ ਪੰਜਾਹ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਬਿਲਕੁਲ ਸਾਫ਼ ਟਰੈਕਟਰ ਹੈ। ਨੱਬੇ ਪੈਸੇ, ਪਚਾਸੀ ਪੈਸੇ ਟਾਇਰ ਪਏ ਨੇ, ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂ। ਸੈਲਫ ਸਟਾਰਟ ਟਰੈਕਟਰ ਹੈ। ਟਰੈਕਟਰ ਬਾਡੀ ਲਾਈਨ ਦਾ ਪੂਰਾ ਸਾਫ਼ ਹੈ, ਦੇਖ ਸਕਦੇ ਹੋ। ਦੋ ਹਜ਼ਾਰ ਅੱਠ ਮਾਡਲ, ਦੋ ਹਜ਼ਾਰ ਅੱਠ ਮਾਡਲ ਟਰੈਕਟਰ ਹੈ, ਕਿਤੋਂ ਲੀਕਿੰਗ ਨਹੀਂ, ਦੇਖ ਸਕਦੇ ਹੋ। ਡਿਮਾਂਡ ਕਰਦੇ ਨੇ ਬਾਈ ਦੋ ਲੱਖ ਪਚਾਸੀ ਹਜ਼ਾਰ ਰੁਪਈਆ, ਦੋ ਪਚਾਸੀ ਡਿਮਾਂਡ ਹੈ। ਦੇਖ ਸਕਦੇ ਹੋ, ਟਰੈਕਟਰ ਪੂਰਾ ਸਾਫ਼ ਟਰੈਕਟਰ ਹੈ। ਇਸ ਤੋਂ ਅੱਗੇ ਆ ਗਿਆ ਆਪਣੇ ਕੋਲੇ ਅੱਠ ਸੌ ਪਚਵੰਜਾ, ਦੋ ਹਜ਼ਾਰ ਤਿੰਨ ਮਾਡਲ, ਦੋ ਹਜ਼ਾਰ ਤਿੰਨ ਮਾਡਲ, ਅੱਠ ਸੌ ਪਚਵੰਜਾ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਇਹ ਵੀ ਪੂਰਾ ਸਾਫ਼ ਹੈ, ਕਿਤੋਂ ਲੀਕਿੰਗ ਨਹੀਂ। ਪੰਜਾਹ ਪੈਸੇ ਟਾਇਰ ਨੇ ਚਾਰੇ। ਸੈਲਫ ਸਟਾਰਟ ਟਰੈਕਟਰ ਹੈ, ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂ। ਡਿਮਾਂਡ ਹੈਗੀ ਹੈ ਦੋ ਲੱਖ, ਦੋ ਲੱਖ ਪੱਚੀ ਹਜ਼ਾਰ ਡਿਮਾਂਡ ਹੈ ਬਾਈ ਦੀ। ਟਰੈਕਟਰ ਦੇਖ ਸਕਦੇ ਹੋ, ਪੂਰਾ ਵਧੀਆ ਟਰੈਕਟਰ ਹੈ। ਇਹਦੇ ਨਾਲ ਆ ਗਿਆ ਏਸ, ਇਹ ਚਾਰ ਸੌ ਪੰਜਾਹ, ਦੋ ਹਜ਼ਾਰ ਗਿਆਰਾਂ ਮਾਡਲ ਟਰੈਕਟਰ ਦੇਖ ਸਕਦੇ ਹੋ। ਪੂਰਾ ਸਾਫ਼ ਟਰੈਕਟਰ ਹੈ, ਪੂਰੀ ਸਮਾਈ ਦੇ ਵਿੱਚ ਰੱਖਿਆ ਹੋਇਆ, ਸਾਦਾ ਸਟੀਅਰਿੰਗ ਹੈ, ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂਗੀ। ਦੋ ਹਜ਼ਾਰ ਗਿਆਰਾਂ ਮਾਡਲ, ਡਿਮਾਂਡ ਕਰਦੇ ਬਾਈ ਦੋ ਲੱਖ ਪੰਦਰਾਂ ਹਜ਼ਾਰ, ਦੋ ਲੱਖ ਪੰਦਰਾਂ ਹਜ਼ਾਰ ਡਿਮਾਂਡ ਹੈ। ਟਰੈਕਟਰ ਦੇਖ ਸਕਦੇ ਹੋ, ਕਿਤੋਂ ਲੀਕਿੰਗ ਨਹੀਂ, ਪੂਰਾ ਸਾਂਭਿਆ ਹੋਇਆ, ਡਬਲ ਕਲੱਚ ਦੇ ਵਿੱਚ ਹੈ ਇਹ ਟਰੈਕਟਰ। ਬੈਕ ਸਾਈਡ ਦਿਖਾ ਦਿੰਦੇ ਟਰੈਕਟਰ ਦੀ, ਦੇਖ ਸਕਦੇ ਹੋ, ਪੂਰਾ ਸਾਫ਼ ਟਰੈਕਟਰ ਹੈ। ਇਹਦੇ ਨਾਲ ਆ ਗਿਆ ਸੋਨਾਲੀਕਾ ਪੈਂਤੀ ਦਾ, ਸੋਨਾਲੀਕਾ ਪੈਂਤੀ ਦੇਖ ਸਕਦੇ ਹੋ, ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂ, ਸੈਲਫ ਸਟਾਰਟ ਟਰੈਕਟਰ ਹੈ, ਦੋ ਹਜ਼ਾਰ ਚਾਰ ਮਾਡਲ। ਪਿਛਲੇ ਟਾਇਰ ਥੋੜ੍ਹੇ ਡਾਊਨ ਨੇ, ਮੂਹਰਲੇ ਟਾਇਰ ਪੈਂਤੀ ਚਾਲੀ ਪੈਸੇ ਨੇ। ਟਰੈਕਟਰ ਦੇਖ ਸਕਦੇ ਹੋ, ਸੁੱਕਾ ਟਰੈਕਟਰ ਹੈ, ਕਿਤੋਂ ਲੀਕਿੰਗ ਨਹੀਂ। ਦੋ ਹਜ਼ਾਰ ਚਾਰ ਮਾਡਲ, ਡਿਮਾਂਡ ਬਾਈ
ਦੋ ਇੱਕ ਪੰਤਾਲੀ।
ਇੱਕ ਲੱਖ ਪੰਤਾਲੀ ਹਜ਼ਾਰ ਬਾਈ ਡਿਮਾਂਡ ਕਰਦੇ ਨੇ, ਬਾਕੀ ਸੌਦਾ ਕਰਨ ਵੇਲੇ ਸੈਟਿੰਗ ਹੋ ਜੂਗੀ, ਫਿਕਸ ਰੇਟ ਨਹੀਂ ਹੁੰਦੇ। ਇਹ ਜਿੰਨੇ ਵੀ ਤੁਹਾਨੂੰ ਟਰੈਕਟਰ ਦਿਖਾਏ ਨੇ, ਇਹ ਲਗਭਗ ਹਰਿਆਣਾ ਨੰਬਰ ਨੇ। ਜਿਹੜਾ ਸੋਨਾਲੀਕਾ ਪੰਜਾਹ ਦਿਖਾਇਆ, ਦੋ ਹਜ਼ਾਰ ਅੱਠ ਮਾਡਲ, ਪੰਜਾਬ ਨੰਬਰ, ਪੀ ਵੀ ਗਿਆਰਾਂ ਪਟਿਆਲੇ ਦਾ ਨੰਬਰ ਹੈ ਉਸ ਟਰੈਕਟਰ ਦਾ। ਬਾਕੀ ਹਰਿਆਣਾ ਨੰਬਰ ਟਰੈਕਟਰ ਨੇ, ਦੇਖ ਸਕਦੇ ਹੋ। ਇਹ ਟਰੈਕਟਰ ਪਿੰਡ ਘੱਗਾ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ, ਬਾਈ ਗੱਗੀ ਕੋਲੇ ਖੜ੍ਹੇ ਨੇ। ਬਾਈ ਗਗਨਦੀਪ ਗੱਗੀ ਟਰੈਕਟਰਾਂ ਦਾ ਕੰਮ ਕਰਦੇ ਨੇ, ਕਾਫੀ ਪੁਰਾਣਾ ਕੰਮ ਹੈ ਟਰੈਕਟਰਾਂ ਦਾ, ਵਾਜਬ ਰੇਟ ਹੁੰਦੇ ਨੇ ਟਰੈਕਟਰਾਂ ਦੇ, ਬਿਲਕੁਲ ਸਾਫ ਸੁਥਰਾ ਕੰਮ ਹੈ ਬਾਈ ਦਾ, ਦੇਖ ਸਕਦੇ ਹੋ। ਨੰਬਰ ਦੁਬਾਰਾ ਸੁਣ ਲਓ, ਇਕਿਆਸੀ ਨੌ ਸੌ ਇਕਿਆਸੀ ਨੌ ਸੌ ਉਣੰਜਾ ਜ਼ੀਰੋ ਛੱਬੀ ਛੱਬੀ, ਇਕਿਆਸੀ ਨੌ ਸੌ ਉਣੰਜਾ ਜ਼ੀਰੋ ਛੱਬੀ ਛੱਬੀ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਬਾਈ ਤੋਂ ਟਰੈਕਟਰ ਲੈ ਸਕਦੇ ਹੋ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।